ਸਵਾਗਤ ਹੈ ਜੀ, ਤੁਸੀਂ ਦੇਖ ਰਹੇ ਹੋ ਨਿਊਜ਼ ਪੰਜਾਬ ਦੀ ਚੈਨਲ। ਮੋਗਾ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ ਜਦੋਂ ਪਿੰਡ ਦੌਧਰ ਦੇ ਵਿੱਚ ਗੁਰਮੇਲ ਕੌਰ ਦਾ ਕਤਲ ਕਰਨ ਵਾਲੇ ਦੋਸ਼ੀ ਨੂੰ ਮੋਗਾ ਪੁਲਿਸ ਨੇ ਕਾਬੂ ਕਰ ਲਿਆ। ਇਸ ਮੌਕੇ ਡੀਐਸਪੀ ਲਵਦੀਪ ਸਿੰਘ ਗਿੱਲ ਨੇ ਜਾਣਕਾਰੀ ਦਿੰਦੇ ਹੋਏ ਕੀ ਕਿਹਾ, ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਦੇਖਦੇ ਰਹੋ NOI24 channel. ਹੋਰ ਨਵੀਆਂ ਤੇ ਤਾਜ਼ਾ ਖਬਰਾਂ ਲਈ ਜੁੜੇ ਰਹੋ ਤੁਸੀਂ ਸਾਡੇ ਚੈਨਲ ਦੇ ਨਾਲ। ਧੰਨਵਾਦ।
ਲਾਈ ਗਈ ਹੈ ਸਰ, ਜਾਣਕਾਰੀ ਦਿਓ ਜੀ।
ਹਾਂਜੀ, ਮਿਤੀ 9/10 ਦੀ ਰਾਤ ਨੂੰ ਦੌਧਰ ਸ਼ਰਕੀ ਪਿੰਡ ਦੇ ਵਿੱਚ ਇੱਕ 60-62 ਸਾਲ ਦੀ ਔਰਤ ਗੁਰਮੇਲ ਕੌਰ ਪਤਨੀ ਨਾਹਰ ਸਿੰਘ ਦਾ ਕਤਲ ਹੋ ਗਿਆ। ਉਹਦੇ ਪਤੀ ਦੀ ਡੈਥ 7 ਸਾਲ ਪਹਿਲਾਂ ਹੋ ਗਈ ਸੀ ਤੇ ਇੱਕ ਉਹਦੀ ਲੜਕੀ ਹੈ ਜਿਹੜੀ ਜਗਰਾਉਂ ਜ਼ਿਲ੍ਹੇ ਦੇ ਪਿੰਡ ਡੱਲਾ 'ਚ ਵਿਆਹੀ ਹੋਈ ਹੈ। 10 ਤਰੀਕ ਨੂੰ ਉਹਦੇ ਜਵਾਈ ਬਲਦੇਵ ਸਿੰਘ ਦੇ ਬਿਆਨਾਂ ਦੇ ਉੱਤੇ ਮੁਕੱਦਮਾ ਦਰਜ ਕੀਤਾ ਗਿਆ। ਮੁਕੱਦਮਾ ਨੰਬਰ 16 ਦੇ ਅਧੀਨ ਧਾਰਾ 331(8) ਤੇ ਵਾਧਾ ਜੁਰਮ 103 BNS ਦੇ ਤਹਿਤ। ਉਸ ਤੋਂ ਬਾਅਦ SHO ਸਾਹਿਬ ਨੇ ਟੈਕਨੀਕਲੀ ਮਦਦ ਲੈ ਕੇ ਤੇ ਆਪਣੇ ਮਾੜੇ ਅਨਸਰਾਂ ਦੇ ਖਿਲਾਫ ਜਿਹੜੇ ਮਨੁੱਖੀ ਲੈ ਕੇ ਆਪਣੀ ਸ਼ਹਾਦਤ ਲੋਕਾਂ ਤੋਂ ਇਕੱਠੀ ਕੀਤੀ ਜਾਣਕਾਰੀ, ਉਹਦੇ ਆਧਾਰ ਤੇ ਕਰਦੇ ਕਰਦੇ 16 ਤਰੀਕ ਨੂੰ ਕੱਲ੍ਹ ਪਤਾ ਲੱਗ ਗਿਆ ਕਿ ਇਹ ਕਤਲ ਜਿਹੜਾ ਆ ਇਹ ਅਮਨਦੀਪ ਮਨਪ੍ਰੀਤ ਸਿੰਘ ਨਾਂ ਦਾ ਮੁੰਡਾ, ਜਿਹੜਾ ਉਹਦੇ ਬਿਲਕੁਲ ਘਰ ਦੇ ਸਾਹਮਣੇ ਰਹਿੰਦਾ, ਉਹਨੇ ਕੀਤਾ। ਤੇ ਕਤਲ ਦਾ ਮਕਸਦ ਸੀਗਾ ਉਹਦੇ ਸੋਨੇ ਦੀਆਂ ਵਾਲੀਆਂ ਪਾਈਆਂ ਹੁੰਦੀਆਂ ਸੀ ਤੇ ਇੱਕ ਨੱਕ ਦੇ ਵਿੱਚ ਸੋਨੇ ਦਾ ਕੋਕਾ ਸੀ। ਪਰ ਜਦੋਂ ਉਹਨੇ ਵਾਲੀਆਂ ਲਾਹੁਣ ਦੀ ਕੋਸ਼ਿਸ਼ ਕੀਤੀ ਤੇ ਉਹਦਾ ਮੂੰਹ ਨੰਗਾ ਹੋ ਗਿਆ, ਉਹਨੇ ਪਛਾਣ ਲਿਆ। ਪਛਾਣਨ ਤੇ ਉਹਨੇ ਰੌਲਾ ਪਾਉਣਾ ਸ਼ੁਰੂ ਜਦੋਂ ਕੀਤਾ ਤੇ ਇਹਦੇ 'ਚ ਉਹ ਡਰ ਗਿਆ। ਮਨਪ੍ਰੀਤ ਨੇ ਉਹਦਾ ਮੂੰਹ ਤੇ ਨੱਕ ਘੁੱਟ ਲਿਆ ਤੇ ਦੂਜੇ ਹੱਥ ਨਾਲ ਗਲਾ ਜਿਹੜਾ ਦੱਬ ਕੇ ਤੇ ਉਹਨੂੰ ਮਾਰਤਾ। ਉਸ ਤੋਂ ਬਾਅਦ ਉਹ ਜਿਹੜੀ ਕੰਧ ਟੱਪ ਕੇ ਆਇਆ ਸੀ ਉਸੇ ਕੰਧ ਟੱਪ ਕੇ ਫਰਾਰ ਹੋ ਗਿਆ। ਤੇ ਇਹਦੇ ਬਾਰੇ SHO ਸਾਹਿਬ ਨੇ ਤਾਂ ਉੱਥੋਂ ਦੀ ਡੰਪ ਵੀ ਚੁੱਕੇ, ਲੋਕੇਸ਼ਨਸ ਲਈਆਂ, ਕਿਉਂਕਿ ਜਿਹੜੀ ਇਹ ਔਰਤ ਸੀ ਉਹਦੀ ਪਹਿਲਾਂ ਵੀ ਇੱਕ ਦੋ ਵਾਰ ਚੋਰੀ ਹੋਈ ਸੀ ਤੇ ਉਹ ਮੁਹੱਲੇ 'ਚ ਰੌਲਾ ਪਾਉਂਦੀ ਸੀ ਵੀ ਇਹ ਮੇਰੇ ਘਰੇ ਚੋਰੀਆਂ ਕਰਦਾ। ਤੇ ਹੋਰ ਵੀ ਜਿਹੜੀ ਮਨੁੱਖੀ ਸੋਰਸਾਂ ਰਾਹੀਂ ਜਦੋਂ ਪਤਾ ਕੀਤਾ ਵੀ ਮਨਪ੍ਰੀਤ ਜਿਹੜਾ ਹੈਗਾ ਇਹ ਘਰੋਂ ਭੱਜਿਆ ਹੋਇਆ, ਆਸੇ-ਪਾਸੇ ਹੋਇਆ, ਤੇ ਸ਼ੱਕ ਹੋਰ ਡੂੰਘਾ ਹੋ ਗਿਆ, ਜਿਹਦੇ ਆਧਾਰ ਤੇ ਇਹਨਾਂ ਨੇ ਉਹਨੂੰ 16 ਤਰੀਕ ਨੂੰ ਸਵੇਰੇ ਨਾਮਜ਼ਦ ਕਰ ਲਿਆ ਤੇ ਉਸ ਤੋਂ ਬਾਅਦ ਦੁਪਹਿਰੇ ਜਿਹੜੀ ਨੀਲੋਂ ਵਾਲੀ ਨਹਿਰ ਦੌਧਰ ਪਿੰਡ ਸ਼ਰਕੀ ਦੇ ਵਿੱਚ ਦੀ ਨਿਕਲਦੀ ਹੈ, ਉਸ ਨਹਿਰ ਤੋਂ ਇਹਨੂੰ ਜਾ ਕੇ ਕਾਬੂ ਕਰ ਲਿਆ।
ਸਰ, ਇਹ ਇਕੱਲੇ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਕਿ ਹੋਰ ਵੀ ਸਾਥੀ ਸੀ ਇਹਦੇ ਨਾਲ?
ਨਹੀਂ, ਬਿਲਕੁਲ ਇਕੱਲੇ ਨੇ ਕੀਤਾ। ਇਹਦੇ ਘਰੋਂ ਜਿਹੜੀਆਂ ਦੋਨੇ ਵਾਲੀਆਂ ਇਹਦੇ ਬੈੱਡ ਤੋਂ ਬਰਾਮਦ ਹੋ ਗਈਆਂ, ਢੋਹ ਚੋਂ ਬੈੱਡ ਦੀ ਤੋਂ। ਤੇ ਜਿਹੜਾ ਕੋਕਾ ਹੈ, ਉਹਦੇ ਬਾਰੇ ਜਾਂ ਤਾਂ ਉਹ ਕਹਿੰਦਾ ਜੀ ਮੇਰੇ ਕੋਲ ਨਹੀਂ ਹੈਗਾ, ਜਾਂ ਤਾਂ ਖਿੱਚ ਧੂਹ ਚ ਕਿਤੇ ਡਿੱਗ ਪਿਆ ਜਿਹੜਾ ਬਰਾਮਦ ਲੱਭਿਆ ਨਹੀਂ।
ਤੇ ਇਹ ਚੋਰੀ ਕਰਨ ਦਾ ਆਦੀ ਸੀਗਾ ਕਿ ਨਸ਼ੇ ਨੁਸ਼ੇ ਕਰਦਾ ਇਹ ਤਾਂ ਚੋਰੀ ਕਰਦਾ ਸੀ?
ਮਤਲਬ ਜਿੱਦਾਂ ਆਮ ਹੁੰਦੇ ਸ਼ਰਾਰਤੀ ਹੁੰਦੇ ਪਿੰਡ ਦੇ ਮੁੰਡੇ ਜਿਹੜੇ ਆ, ਉਹ ਇਹ ਇਕੱਲੀ ਰਹਿੰਦੀ ਸੀ ਤੇ ਉਹਦੀਆਂ ਪਹਿਲਾਂ ਵੀ ਕਿਤੇ ਲੱਕੜਾਂ ਲੁੱਕੜਾਂ ਜਾਂ ਕੋਈ ਹੋਰ ਚੀਜ਼
ਪਹਿਲਾਂ ਵੀ ਹਾਂਜੀ ਕੋਈ ਮਾਮਲਾ ਦਰਜ ਹੈ ਕਿ ਨਹੀਂ?
ਬਿਲਕੁਲ ਹੈਗਾ ਜੀ, ਇੱਥੇ ਚੋਰੀ ਦਾ ਪਰਚਾ ਇੱਥੇ ਪਹਿਲਾਂ ਵੀ ਦਰਜ ਹੈ ਜੀ।
ਚੋਰੀ ਦਾ ਸਰ ਉਹ ਵੀ ਪਹਿਲਾਂ? ਜੀ। ਜੀ, ਹੁਣ ਰਿਮਾਂਡ ਲੈ ਗਿਆ?
ਬਿਲਕੁਲ, ਇਹਦਾ 2 ਦਿਨ ਦਾ ਰਿਮਾਂਡ ਲਿਆ। ਰਿਮਾਂਡ ਦੇ ਦੌਰਾਨ ਹੀ ਇਹਦੀ ਜਿਹੜੀ ਹੈ ਇਹ ਤੋਂ ਬਰਾਮਦਗੀ ਕਰਾਈ ਹੈ ਜਿਹੜੀਆਂ ਸੋਨੇ ਦੀਆਂ ਵਾਲੀਆਂ।
ਫਰਦਰ ਹੁਣ ਕੀ ਕਾਰਵਾਈ ਕੀਤੀ ਗਈ?
ਫਰਦਰ ਹੋਰ ਪੁੱਛਗਿੱਛ ਇਹਦੀ ਕਰਨਗੇ ਵੀ ਕੋਈ ਹੋਰ ਵਾਰਦਾਤਾਂ ਨੂੰ ਇਹਨੇ ਪਿੰਡ 'ਚ ਜਾਂ ਆਸੇ-ਪਾਸੇ ਕੋਈ ਅੰਜਾਮ ਦਿੱਤਾ ਹੋਵੇ, ਤਾਂ ਕਈ ਕਈ ਟਰੇਸ ਹੁੰਦੇ, ਕੇਸ ਅਨਟਰੇਸ ਹੁੰਦੇ ਜਿਹੜੇ, ਤੇ ਇਹੋ ਜਿਹੇ ਚੋਰੀ ਚਾਰੀ ਦੀ ਜੇ ਕੋਈ ਹੋਇਆ ਤਾਂ ਹੋ ਸਕਦਾ ਕੋਈ ਟਰੇਸ ਹੋ ਜਾਵੇ।
ਡੀਐਸਪੀ ਸਾਹਿਬ, ਇਹ ਕਤਲ ਹੋਇਆ 9 ਤਰੀਕ ਦੀ ਰਾਤ ਨੂੰ, 8 ਦਿਨ
ਤੇ ਇਹ
9 ਤੇ 10।
8 ਦਿਨ ਕਿੱਥੇ ਰਿਹਾ ਇਹ?
ਇਹ ਬਸ ਇਦਾਂ ਹੀ ਜਦੋਂ ਘਰੇ ਨਹੀਂ ਆ, ਕਦੇ ਕਿਸੇ ਨਾ ਕਿਸੇ ਰਿਸ਼ਤੇਦਾਰੀ ਯਾਰ ਦੋਸਤ ਕੋਲ, ਪਿੰਡ ਨਹੀਂ ਰਿਹਾ, ਬਾਹਰ ਅੰਦਰ ਹੀ ਰਿਹਾ।
ਤੇ ਇਹ ਸਰ ਕੋਈ ਇਹਦੀ ਮਹਿਲਾ ਨਾਲ ਰਿਸ਼ਤੇਦਾਰੀ ਸੀ ਜਾਂ ਫਿਰ ਵੈਸੇ ਹੀ ਪੜੋਸੀ ਹੈ?
ਗੁਆਂਢੀ ਸੀ, ਆਹਮੋ ਸਾਹਮਣੇ ਰਹਿੰਦੇ ਸੀ ਜੀ।
ਹਾਂਜੀ, ਵੈਸੇ ਹੀ।